ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਜੀ ਆਇਆਂ ਆਖਦਾ, ਜੋ ਤੁਸੀਂ ਇਸ ਕੰਮ ਦੀ ਰੁੱਤ ਦੇ ਵਿੱਚ ਵੀ ਸਾਡੇ ਛੋਟੇ ਜਿਹੇ ਸੱਦੇ ਨੂੰ ਪ੍ਰਵਾਨ ਕਰਕੇ ਵੱਡੀ ਗਿਣਤੀ ਦੇ ਵਿੱਚ ਸਾਰੇ ਵਰਕਰ ਸਾਹਿਬਾਨ ਤੁਸੀਂ ਪਹੁੰਚੇ ਹੋ। ਅੱਜ ਆਪਣਾ ਜਿਹੜਾ ਮੁੱਖ ਮਕਸਦ ਹੈ ਇੱਥੇ ਇਕੱਠੇ ਹੋਣ ਦਾ, ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਦੀਆਂ ਵੋਟਾਂ ਪੈ ਰਹੀਆਂ ਨੇ। 1 ਜੂਨ ਨੂੰ ਪੰਜਾਬ ਦੇ ਵਿੱਚ ਇਲੈਕਸ਼ਨ ਹੋਣੀ ਆ ਅਤੇ ਲੁਧਿਆਣੇ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਬਜੀਤ ਸਿੰਘ ਜੀ ਢਿੱਲੋਂ, ਜਿਹੜੇ ਬਹੁਤ ਹੀ ਵਧੀਆ ਇਨਸਾਨ ਨੇ, ਧਾਰਮਿਕ ਸੋਚ ਦੇ ਧਾਰਨੀ ਨੇ ਅਤੇ ਪਿਛਲੇ ਸਮੇਂ ਦੇ ਵਿੱਚ ਬਹੁਤ ਵਧੀਆ ਢੰਗ ਦੇ ਨਾਲ ਉਹਨਾਂ ਨੇ ਆਪਣੇ ਇਲਾਕੇ ਦੇ ਵਿੱਚ, ਲੁਧਿਆਣੇ ਸ਼ਹਿਰ ਦੇ ਵਿੱਚ ਪਾਰਟੀ ਦੀ ਸੇਵਾ ਕੀਤੀ ਆ। ਬਹੁਤ ਸਾਰੇ ਵਿਕਾਸ ਦੇ ਕੰਮ ਇਹਨਾਂ ਨੇ ਆਪਣੇ ਸਮੇਂ ਦੌਰਾਨ ਕਰਾਏ ਨੇ ਅਤੇ ਬਹੁਤ ਹੀ ਸਾਫ਼ ਸੁਥਰੀ ਇਹਨਾਂ ਦੀ ਸ਼ਖਸੀਅਤ ਆ। ਇਸ ਇਲੈਕਸ਼ਨ ਦੇ ਲਈ ਜਦੋਂ ਮੈਨੂੰ ਲੀਡਰਸ਼ਿਪ ਵੱਲੋਂ ਪੁੱਛਿਆ ਗਿਆ ਮੇਰੇ ਤੋਂ, ਤਾਂ ਮੈਂ ਇਹਨਾਂ ਦੀ ਸਿਫਾਰਿਸ਼ ਕੀਤੀ ਕਿ ਸਭ ਤੋਂ ਵਧੀਆ ਇਨਸਾਨ ਜੇ ਤੁਸੀਂ ਆਪਾਂ ਦੇਖਦੇ ਹਾਂ ਤਾਂ ਉਹ ਕੈਂਡੀਡੇਟ ਰਣਜੀਤ ਸਿੰਘ ਜੀ ਢਿੱਲੋਂ। ਸੋ ਇਸ ਲਈ ਪਾਰਟੀ ਨੇ ਇਹਨਾਂ ਨੂੰ ਮੌਕਾ ਦਿੱਤਾ ਅਤੇ ਹੁਣ ਆਪਣਾ ਫਰਜ਼ ਬਣਦਾ ਸਾਰਿਆਂ ਦਾ, ਕੱਲੇ ਕੱਲੇ ਵਰਕਰ ਦਾ ਫਰਜ਼ ਬਣਦਾ ਕਿ ਇਹਨਾਂ ਚੋਣਾਂ ਦੇ ਵਿੱਚ ਅਸੀਂ ਦਿਨ ਰਾਤ ਮਿਹਨਤ ਕਰਕੇ ਕੱਲੇ ਕੱਲੇ ਵੋਟਰ ਤੱਕ ਰਾਬਤਾ ਕਾਇਮ ਕਰਕੇ ਇਹਨਾਂ ਨੂੰ ਆਪਾਂ ਜਿਤਾਈਏ, ਕਿਉਂਕਿ ਜਿਹੜਾ ਲੋਕ ਸਭਾ ਚੋਣ ਲੜ ਰਿਹਾ ਹੋਵੇ, ਉਹ ਕੱਲੇ ਕੱਲੇ ਪਿੰਡ ਤੱਕ ਨਾ ਵਾਰਡ ਤੱਕ ਪਹੁੰਚ ਨਹੀਂ ਸਕਦਾ। ਅੱਜ ਆਪਣੇ ਕੋਲ ਤਕਰੀਬਨ 22-23 ਪਿੰਡ ਨੇ, ਤਕਰੀਬਨ 350-400 ਪਿੰਡ ਆ, ਕਿੰਨੀਆਂ ਕਲੋਨੀਆਂ ਨੇ, ਸ਼ਹਿਰ ਦੇ ਕਿੰਨੇ ਵਾਰਡ ਨੇ, ਸੋ ਹਰ ਇੱਕ ਵੋਟਰ ਤੱਕ ਪਹੁੰਚ ਨਹੀਂ ਹੋ ਸਕਦੀ। ਹੁਣ ਤੁਹਾਡੀ ਜ਼ਿੰਮੇਵਾਰੀ ਆ ਕੱਲੇ ਕੱਲੇ ਵੋਟਰ ਤੱਕ ਪਹੁੰਚ ਕਰਨੀ ਅਤੇ ਉਹਨਾਂ ਨੂੰ ਜਾ ਕੇ ਬੇਨਤੀ ਕਰਨੀ ਹੈ, ਤੁਹਾਡੀ ਬਹੁਤ ਵੱਡੀ ਜ਼ਿੰਮੇਵਾਰੀ ਆ। ਪਿਛਲੇ ਤਕਰੀਬਨ 21 ਸਾਲਾਂ ਤੋਂ, 2003 ਦੇ ਵਿੱਚ ਮੈਂ ਇਸ ਇਲਾਕੇ 'ਚ ਵਿਚਰਨਾ ਸ਼ੁਰੂ ਕੀਤਾ ਸੀ ਸਧਾਰਨ ਵਰਕਰ ਦੇ ਤੌਰ ਤੇ। ਉਸ ਸਮੇਂ ਇਹ ਹਲਕਾ ਰਿਜ਼ਰਵ ਸੀਗਾ। ਦਿਨ ਰਾਤ ਮਿਹਨਤ ਕੀਤੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਕਿਉਂਕਿ ਬਹੁਤ ਵਧੀਆ ਸਾਡੀ ਵਰਕਰਾਂ ਦੀ ਟੀਮ ਆ ਸਾਰੀ। ਇਹ ਇਲਾਕਾ ਜਿਹੜਾ ਪੰਥਕ ਇਲਾਕਾ, ਸੋ ਅੱਜ ਜਿਸ ਰਾਹ ਤੇ ਮੈਂ ਚੱਲ ਰਿਹਾ, ਉਹਦੇ ਵਿੱਚ ਇਸ ਇਲਾਕੇ ਦਾ ਵੱਡਾ ਯੋਗਦਾਨ ਆ, ਤੁਹਾਡੇ ਲੋਕਾਂ ਦੀ ਸੋਚ ਦਾ ਵੱਡਾ ਯੋਗਦਾਨ ਆ।
ਤਕਰੀਬਨ ਚਾਰ ਵਾਰ ਪਿਛਲੇ 21 ਸਾਲਾਂ ਦੇ ਵਿੱਚ ਵਿਧਾਨ ਸਭਾ ਦੀ ਚੋਣ ਹੋਈ ਹੈ, ਪੰਜ ਵਾਰ। ਇੱਕ ਤਾਂ ਬਾਈ ਇਲੈਕਸ਼ਨ ਹੋ ਗਈ, ਚਾਰ ਚੋਣਾਂ ਲੜੀਆਂ ਆਪਾਂ 2007 ਦੇ ਵਿੱਚ, 12 ਦੇ ਵਿੱਚ, 17 ਦੇ ਵਿੱਚ, 19 ਤੇ 22 ਦੇ ਵਿੱਚ। ਪੰਜਾਂ ਦੇ ਵਿੱਚੋਂ ਕੁਝ ਪਿੰਡ ਬਾਅਦ ਚ ਆਏ ਨੇ। ਪਹਿਲੀ ਚੋਣ 'ਚ ਪੁਰਾਣਾ ਹਲਕਾ ਦਾਖਾ ਸੀ, 70% ਤੋਂ ਪੁਰਾਣਾ ਵਾ, ਬਾਕੀ ਨਵਾਂ ਵਾ। ਸੋ ਚਾਰ ਵਾਰ ਇਹ ਹਲਕਾ ਆਪਾਂ ਜਿੱਤਿਆ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਜਿਹੜੀਆਂ ਪਿਛਲੀਆਂ ਦੋ ਚੋਣਾਂ ਹੋਈਆਂ, ਉਹਨਾਂ ਚੋਣਾਂ ਦੇ ਵਿੱਚ ਬਿਲਕੁਲ ਹੀ ਵੱਖਰਾ ਮਾਹੌਲ ਸੀਗਾ, ਕਿਉਂਕਿ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ ਪੰਜਾਬ ਦੇ ਵਿੱਚ, ਉਸ ਪਾਰਟੀ ਨੇ ਬੜੇ ਸ਼ਾਤਰ ਢੰਗ ਦੇ ਨਾਲ ਸੋਸ਼ਲ ਮੀਡੀਆ ਰਾਹੀਂ, ਖਾਸ ਤੌਰ ਤੇ ਅਤੇ ਨੌਜਵਾਨ ਸਾਡਾ ਸੋਸ਼ਲ ਮੀਡੀਆ ਨਾਲ ਜੁੜਿਆ ਹੋਇਆ, ਉਹਨਾਂ ਨੇ ਨੌਜਵਾਨਾਂ ਰਾਹੀਂ, ਪਹਿਲਾਂ NRI ਸਾਡੇ ਜਿਹੜੇ ਵਿਦੇਸ਼ਾਂ 'ਚ ਬੈਠੇ ਸੀ, ਉਹਨਾਂ ਰਾਹੀਂ ਅੰਦਰ ਖਾਤੇ, ਕਿਉਂਕਿ ਸਾਡਾ ਜਿਹੜਾ ਪਾਰਟੀ ਦਾ ਜਿਹੜਾ ਢਾਂਚਾ, ਹਲਕੇ ਲੈਵਲ ਤੇ ਸਾਡਾ ਜਿਹੜਾ ਪਾਰਟੀ ਦਾ ਸਿਸਟਮ ਆ, ਬੜਾ ਸਟਰੋਂਗ ਸੀਗਾ। ਉਹਨਾਂ ਨੂੰ ਪਤਾ ਸੀ ਵੀ ਇਹਨੂੰ ਤੋੜ ਨਹੀਂ ਸਕਦੇ ਅਸੀਂ, ਤਾਂ ਅੰਦਰ ਖਾਤੇ ਉਹਨਾਂ ਨੇ ਸੰਨ੍ਹ ਲਾਈ ਕਿ ਝੰਡਾ ਵੀ ਅਕਾਲੀ ਦਲ ਦਾ ਲਾਈ ਰੱਖੋ, ਪਰ ਵੋਟ ਤੁਸੀਂ ਝਾੜੂ ਨੂੰ ਪਾਉਣੀ ਆ। ਤਾਂ ਹੋਇਆ ਵੀ, 14 ਦੇ ਵਿੱਚ ਵੀ ਹੋਇਆ, 17 ਦੇ ਵਿੱਚ ਵੀ ਹੋਇਆ, ਲੇਕਿਨ ਉਹ ਅਸੀਂ ਉਸ ਚੀਜ਼ ਤੋਂ ਸਬਕ ਸਿੱਖਿਆ ਕਾਫੀ, ਤੁਸੀਂ ਵੀ ਸਿੱਖਿਆ, ਅਸੀਂ ਵੀ ਸਿੱਖਿਆ, ਅਤੇ ਆਪਾਂ ਉਸ ਚੀਜ਼ ਨੂੰ ਕਾਬੂ ਕਰਨ 'ਚ ਕਾਮਯਾਬ ਰਹੇ, ਜਿਹਦਾ ਰਿਜ਼ਲਟ ਆ ਕਿ 19 ਦੇ ਵਿੱਚ ਜਦੋਂ ਸਾਰੀ ਸਰਕਾਰ ਸਾਡੇ ਖਿਲਾਫ ਸੀ, ਉਸ ਸਮੇਂ ਵੀ ਆਪਾਂ ਚੋਣ ਲੜੀ ਤੇ ਵੱਡੇ ਮਾਰਜਨ ਤੇ ਜਿੱਤੇ। ਦੇਖੋ, ਬਾਈ ਇਲੈਕਸ਼ਨ ਜਿੱਤ ਜਾਣਾ ਪਹਿਲੀ ਗੱਲ ਤਾਂ ਬਹੁਤ ਵੱਡੀ ਗੱਲ ਆ, ਲੇਕਿਨ 15,000 ਤੇ ਜਿੱਤ ਜਾਣਾ ਇਹ ਬਹੁਤ ਵੱਡੀ ਗੱਲ ਆ ਕਿ ਪੂਰੀ ਸਰਕਾਰ ਇੱਕ ਪਾਸੇ, ਤੇ ਉਸ ਤੋਂ ਪਹਿਲਾਂ ਪਿਛਲੀ ਪਾਰਲੀਮੈਂਟ ਦਾ ਰਿਜ਼ਲਟ ਸਾਡਾ ਬਹੁਤ ਮਾੜਾ ਰਿਹਾ, ਪਰ ਉਹਨਾਂ ਧੱਕੇਸ਼ਾਹੀਆਂ ਦੇ ਬਾਵਜੂਦ ਵੀ ਅਸੀਂ ਤਗੜੇ ਹੋ ਕੇ ਲੜੇ ਸਾਰੇ ਅਤੇ ਆਪਾਂ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ। ਅਤੇ ਉਸ ਤੋਂ ਬਾਅਦ 22 ਦੇ ਵਿੱਚ ਇੱਕ ਲਹਿਰ ਜਿਹੜੀ ਪੰਜਾਬ ਦੇ ਵਿੱਚ ਚੱਲੀ, ਮਾਲਵੇ ਦੇ ਵਿੱਚ, ਤਾਂ ਉਸ ਲਹਿਰ ਦਾ ਬਹੁਤ ਵੱਡਾ ਅਸਰ ਸੀਗਾ। ਹਨੇਰੀ ਸੀਗੀ ਅੰਦਰ ਖਾਤੇ। ਉਸ ਹਨੇਰੀ ਦੇ ਵਿੱਚ 69 ਸੀਟਾਂ ਨੇ ਮਾਲਵੇ ਦੀਆਂ, ਜਿਨ੍ਹਾਂ ਦੇ ਵਿੱਚੋਂ 66 ਸੀਟਾਂ ਆਮ ਆਦਮੀ ਪਾਰਟੀ ਕੋਲ ਨੇ। ਇੱਕ ਸੀਟ ਆਪਾਂ ਜਿੱਤੀ ਅਕਾਲੀ ਦਲ ਨੇ 69 ਦੇ ਵਿੱਚੋਂ, ਇੱਕ ਕਾਂਗਰਸ ਕੋਲੇ ਆ, ਹੁਣ ਇੱਕ ਬੀਜੇਪੀ ਕੋਲੇ ਆ, ਕਿਉਂਕਿ ਜਿਹੜਾ ਜਾਖੜ ਦਾ ਭਤੀਜਾ ਸੀ ਉਹ ਬੀਜੇਪੀ ਸ਼ਾਮਲ ਹੋ ਗਿਆ। ਇੱਕ ਇਹ ਰਾਜਾ ਵੜਿੰਗ ਆ। ਤਿੰਨ ਸੀਟਾਂ ਮਾਲਵੇ ਦੇ ਵਿੱਚੋਂ ਜਿੱਤੀਆਂ ਗਈਆਂ।
ਤੇ ਜਿਹਦੇ ਵਿੱਚ ਹਲਕਾ ਦਾਖਾ ਜਿਹੜਾ ਪੰਥ ਦਾ ਗੜ੍ਹ ਰਿਹਾ ਪਿਛਲੇ ਸਮੇਂ ਦੇ ਵਿੱਚ, ਹਮੇਸ਼ਾ ਹੀ ਜਿਹੜਾ ਉਮੀਦਵਾਰ ਤੱਕੜੀ ਦੇ ਉੱਤੇ ਖੜਦਾ ਸੀ, ਜਿੱਤਦਾ ਰਿਹਾ। 92 ਦੇ ਵਿੱਚ ਜਦੋਂ ਬਾਈਕਾਟ ਹੋਇਆ, ਉਦੋਂ ਇੱਥੋਂ ਕਾਂਗਰਸ, ਕਿਉਂਕਿ ਅਸੀਂ ਚੋਣ ਨਹੀਂ ਲੜੀ, ਜਿੱਤ ਗਈ ਥੋੜ੍ਹੀਆਂ ਵੋਟਾਂ ਨਾਲ ਹੀ, ਵੋਟਾਂ ਹੀ ਬਹੁਤ ਘੱਟ ਪੋਲ ਹੋਈਆਂ ਸੀ। ਉਸ ਤੋਂ ਬਾਅਦ 2002 ਦੇ ਵਿੱਚ ਟੌਹੜਾ ਸਾਹਿਬ ਅਲੱਗ ਹੋ ਗਏ, ਸਾਡੇ ਦੋ ਉਮੀਦਵਾਰ ਖੜੇ, ਉਦੋਂ ਕਾਂਗਰਸ ਜਿੱਤੀ ਨਹੀਂ। ਅੱਜ ਤੱਕ ਕਾਂਗਰਸ ਇਸ ਇਲਾਕੇ ਤੋਂ ਕਦੇ ਪਹਿਲੇ ਨੰਬਰ ਤੇ ਨਹੀਂ ਆ ਸਕੀ। ਜਦੋਂ ਦੇ 2003 ਤੋਂ ਬਾਅਦ ਜਿਹੜੀਆਂ ਚੋਣਾਂ ਹੋਈਆਂ, ਤਕਰੀਬਨ 9 ਚੋਣਾਂ ਹੋ ਗਈਆਂ, ਲੇਕਿਨ ਹਰ ਇਲੈਕਸ਼ਨ ਦੇ ਸਮੀਕਰਨ ਵੱਖਰੇ ਹੁੰਦੇ ਨੇ, ਹਰ ਇਲੈਕਸ਼ਨ ਦੇ ਵਿੱਚ ਮੁੱਦੇ ਵੱਖਰੇ ਹੁੰਦੇ ਨੇ। ਰਾਜਨੀਤਿਕ ਪਾਰਟੀਆਂ, ਕਿਉਂਕਿ ਪੰਜਾਬ ਆ ਜਿਹੜੀ, ਪੰਜਾਬ ਦੀ ਮਾਂ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਵਿਰੋਧੀ ਪਾਰਟੀਆਂ ਸਮੇਂ-ਸਮੇਂ ਤੇ ਬੜੀਆਂ ਸਾਜ਼ਿਸ਼ਾਂ ਰਚਦੀਆਂ ਆਈਆਂ ਵੀ ਕਿਵੇਂ ਨਾ ਕਿਵੇਂ ਇਸ ਪਾਰਟੀ ਨੂੰ ਪੰਜਾਬ ਦੇ ਵਿੱਚ ਕਮਜ਼ੋਰ ਕੀਤਾ ਜਾਵੇ। ਸੋ ਕਈ ਵਾਰ ਅਸੀਂ ਲੋਕ ਜਾਂ ਕੁਝ ਕੱਟੜ ਪਰਿਵਾਰ ਨੇ, ਲੇਕਿਨ ਬਹੁਤ ਸਾਰੇ ਲੋਕ ਜਿਹੜੇ ਉਹਨਾਂ ਗੱਲਾਂ 'ਚ ਆ ਜਾਂਦੇ ਨੇ। ਸੋ ਇਸੇ ਕਰਕੇ ਹੀ ਸਾਡੀ ਵੋਟ ਆ ਜਿਹੜੀ ਕਾਂਗਰਸ ਨੂੰ ਨਹੀਂ ਜਾਂਦੀ, ਕਈ ਵਾਰ ਤੀਜੇ ਪਾਸੇ ਚਲੇ ਜਾਂਦੀ ਆ। ਪੰਜਾਬ ਦੇ ਵਿੱਚ ਵੀ ਇਹੀ ਹੋਇਆ ਕਿ ਅਕਾਲੀ ਦਲ ਕਮਜ਼ੋਰ ਹੋਣ ਕਰਕੇ ਅੱਜ ਜਿਹੜੀ ਆਮ ਆਦਮੀ ਪਾਰਟੀ ਆ, ਉਹਨਾਂ ਦੀ 92 ਸੀਟਾਂ ਨਾਲ ਸਰਕਾਰ ਬਣੀ ਆ। ਦੇਖੋ, ਪੰਜਾਬ ਦਾ ਭਲਾ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦੇ ਵਿੱਚ ਆ। ਸਮੇਂ-ਸਮੇਂ ਤੇ ਅੱਜ ਜਿਹੜੀ ਸੋਚ ਤੇ ਮੈਂ ਕੰਮ ਕਰ ਰਿਹਾ, ਉਹ ਸੋਚ ਅੱਜ ਤੋਂ 10 ਸਾਲ ਪਹਿਲਾਂ ਨਹੀਂ ਸੀ, ਉਹ ਸੋਚ ਅੱਜ ਤੋਂ 5 ਸਾਲ ਪਹਿਲਾਂ ਨਹੀਂ ਸੀ। ਲੇਕਿਨ ਅੱਜ ਜਿਹੜੀ ਸੋਚ ਤੇ ਕੰਮ ਕਰ ਰਹੇ ਹਾਂ, ਉਹ ਇੱਕ ਵੱਖਰੀ ਸੋਚ ਆ ਹਾਲਾਤਾਂ ਦੇ ਮੁਤਾਬਕ। ਜੋ ਸਾਡੇ ਹਾਲਾਤ ਨੇ ਕਿ ਅੱਜ ਸਾਡੀਆਂ ਤਿੰਨ ਸੀਟਾਂ ਨੇ ਪੰਜਾਬ ਦੇ ਵਿੱਚ, ਤੇ ਤੁਸੀਂ ਮੈਨੂੰ ਵਿਧਾਨ ਸਭਾ ਦੇ ਵਿੱਚ ਭੇਜਿਆ, ਉੱਥੇ ਪਹੁੰਚ ਕੇ ਜੋ ਵੀ ਮੁੱਦੇ ਨੇ, ਚਾਹੇ ਉਹ ਕਿਸਾਨੀ ਨਾਲ ਸੰਬੰਧਿਤ ਨੇ, ਕਿਉਂਕਿ ਅੱਜ ਸਾਡੀ ਜਿਹੜੀ ਹੋਂਦ ਆ, ਖਾਸ ਤੌਰ ਤੇ ਮੇਰੀ ਜਿਹੜੀ ਹੋਂਦ ਹੈਗੀ ਆ, ਸਮਾਜਿਕ ਹੋਂਦ ਆ ਜਿਹੜੀ, ਉਹ ਕਿਸਾਨੀ ਕਰਕੇ ਆ। ਮੈਂ ਅੱਜ ਵੀ ਜਿਹੜਾ ਮੇਰਾ ਇੱਕ ਹਰ ਬੰਦੇ ਦਾ ਸ਼ੌਕ ਹੁੰਦਾ ਜਿਹੜਾ, ਰਾਜਨੀਤੀ ਮੇਰਾ ਸ਼ੌਕ ਨਹੀਂ ਹੈਗਾ, ਮੇਰਾ ਸ਼ੌਕ ਕਿਸਾਨੀ ਅੱਜ ਵੀ। ਮੈਂ ਬਿਜ਼ਨਸ ਵੀ ਕਰ ਰਿਹਾ, ਉਹ ਵੀ ਮੇਰਾ ਸ਼ੌਕ ਨਹੀਂ ਹੈਗਾ। ਹਰ ਬੰਦੇ ਨੂੰ ਖੁਸ਼ੀ ਮਿਲਦੀ ਹੈ ਕਿਸੇ ਕਿਸੇ ਜਗ੍ਹਾ ਜਾ ਕੇ। ਜਿਹੜੀ ਮੈਨੂੰ ਖੁਸ਼ੀ ਹੈ, ਉਹ ਆਪਣੇ ਖੇਤਾਂ ਦੇ ਵਿੱਚ ਜਾ ਕੇ ਮਿਲਦੀ ਹੈ। ਕੁਦਰਤੀ ਆ ਤੁਹਾਡੇ ਵਿੱਚ, ਇਹਨੂੰ ਕੋਈ ਬਦਲ ਨਹੀਂ ਸਕਦਾ। ਕੁਝ ਗੱਲਾਂ ਜਵਾਨ ਤੋਂ, ਬਚਪਨ ਤੋਂ ਤੁਸੀਂ ਜਿਹਨਾਂ ਚੀਜ਼ਾਂ ਨਾਲ ਜੁੜੇ ਹੋਏ ਹੋ, ਉਹ ਤੁਸੀਂ ਜੁੜੇ ਹੀ ਰਹਿਣਾ ਉਹਦੇ ਨਾਲ।
ਕਿਸਾਨੀ ਦੇ ਮਸਲੇ ਆਏ, ਚਾਹੇ ਕੇਂਦਰ ਸਰਕਾਰ ਨੇ ਆਰਡੀਨੈਂਸ ਲੈ ਕੇ ਆਉਂਦੇ, ਉਦੋਂ ਵੀ ਸਭ ਤੋਂ ਪਹਿਲਾਂ ਆਪਾਂ ਮੀਟਿੰਗਾਂ ਕੀਤੀਆਂ, ਤੁਹਾਡੀ ਸਲਾਹ ਦੇ ਨਾਲ ਸਟੈਂਡ ਲਿਆ ਅਤੇ ਬਾਅਦ ਪਾਰਟੀ ਨੇ ਵੀ ਉੱਤੇ ਫੈਸਲਾ ਕੀਤਾ ਤੇ ਬੀਜੇਪੀ ਦਾ ਸਾਥ ਛੱਡਿਆ ਅਤੇ ਹਰਸਿਮਰਤ ਕੌਰ ਬਾਦਲ ਜੀ ਨੇ ਅਸਤੀਫਾ ਦਿੱਤਾ ਕੇਂਦਰ ਪੰਜਾਬ ਤੋਂ। ਠੀਕ ਆ, ਫੈਸਲਾ ਬਹੁਤ ਵਧੀਆ ਸੀ, ਲੇਕਿਨ ਥੋੜਾ ਦੇਰੀ ਨਾਲ ਲਿਆ ਗਿਆ ਸੀ, ਜਿਹਦਾ ਅਸੀਂ ਓਨਾ ਫਾਇਦਾ ਨਹੀਂ ਲੈ ਸਕੇ ਜਿੰਨਾ ਫਾਇਦਾ ਸਾਨੂੰ ਮਿਲਣਾ ਚਾਹੀਦਾ ਸੀ। ਉਸ ਤੋਂ ਬਾਅਦ ਆ ਕੇ ਰਾਸ਼ਟਰਪਤੀ ਦੀ ਚੋਣ ਆਈ, ਕਿਉਂਕਿ ਉਹ ਐਮਐਲਏ ਦੀ ਵੋਟ ਪੈਣੀ ਸੀਗੀ। ਮੈਂ ਤੁਹਾਡੇ ਸਾਰਿਆਂ ਨਾਲ ਸਲਾਹ ਮਸ਼ਵਰਾ ਕੀਤਾ ਕਰਕੇ, ਕਿਉਂਕਿ ਉਹ ਵੋਟ ਪਾਉਣੀ ਬਣਦੀ ਨਹੀਂ ਸੀਗੀ, ਕਿਉਂਕਿ ਅਸੀਂ ਕਿਸਾਨੀ ਮੁੱਦੇ ਨੂੰ ਲੈ ਕੇ 700 ਸਾਡੇ ਕਿਸਾਨ ਉੱਥੇ ਸ਼ਹੀਦ ਹੋਏ ਉਸ ਮੋਰਚੇ ਦੇ ਵਿੱਚ, ਤੇ ਅਸੀਂ ਬਿਨਾਂ ਕਿਸੇ ਗੱਲਬਾਤ ਤੋਂ, ਬਿਨਾਂ ਕੋਈ ਮਸਲਾ ਹੱਲ ਹੋਏ ਤੋਂ ਉਹ ਵੋਟ ਭਾਜਪਾ ਨੂੰ ਪਾਉਣੀ, ਉਹ ਮੇਰੀ ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤਾ। ਹਾਲਾਂਕਿ ਮੈਂ ਇੱਕ ਪਾਰਟੀ ਦਾ ਬਹੁਤ ਹੀ ਵਫਾਦਾਰ ਸਿਪਾਹੀ ਹਾਂ, ਕਿਸੇ ਦੇ ਨਾਲ, ਕਿਸੇ ਲੀਡਰਸ਼ਿਪ ਨਾਲ ਮੇਰਾ ਕੋਈ ਰੌਲਾ ਨਹੀਂ ਹੈਗਾ, ਕੋਈ ਮੇਰਾ ਨਿੱਜੀ ਕਿਸੇ ਨਾਲ ਵਿਰੋਧ ਨਹੀਂ, ਲੇਕਿਨ ਸਾਡੀਆਂ ਜ਼ਿੰਮੇਵਾਰੀਆਂ ਕੀ ਨੇ? ਤੁਸੀਂ ਲੋਕਾਂ ਨੇ ਸਾਨੂੰ ਚੁਣਿਆ, ਜਿਹੜੀ ਮੇਰੀ ਵੋਟ ਆ, ਮੇਰੀ ਇਕੱਲੇ ਦੀ ਵੋਟ ਨਹੀਂ, ਤੇ ਤੁਹਾਡੀ ਸਾਰਿਆਂ ਨੇ ਤੁਸੀਂ ਰਲ ਕੇ ਮੈਨੂੰ ਇੱਕ ਵੋਟ ਦਿੱਤੀ ਆ ਕਿ ਮੈਂ ਤੁਹਾਡੀ ਵੋਟ ਦਾ ਕਿਤੇ ਇਸਤੇਮਾਲ ਕਰਾਂ। ਕੀ ਉਹ ਇਸਤੇਮਾਲ ਤੁਹਾਡੀ ਮਰਜ਼ੀ ਬਿਨਾਂ ਕਰ ਸਕਦਾ ਮੈਂ? ਸੋ ਉਹ ਜੋ ਤੁਹਾਡੇ ਨਾਲ ਰਾਏ ਮਸ਼ਵਰਾ ਕਰਕੇ ਉਹ ਫੈਸਲਾ ਲਿਆ, ਚਾਹੇ ਉਹ ਕਿਸੇ ਕਈ ਜਗ੍ਹਾ ਤੇ ਗਲਤ ਵੀ ਹੋ ਸਕਦਾ, ਲੇਕਿਨ ਤੁਹਾਡੀ ਸੋਚ ਮੁਤਾਬਕ, ਹਲਕੇ ਦੀ ਸੋਚ ਮੁਤਾਬਕ, ਸਿੱਖ ਕੌਮ ਦੀ ਸੋਚ ਮੁਤਾਬਕ ਉਹ ਫੈਸਲਾ ਬਿਲਕੁਲ ਸਹੀ ਸੀ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਨੇ, ਦੇਖੋ, ਕਾਂਗਰਸ ਸਾਡੀ ਵਿਰੋਧੀ ਪਾਰਟੀ ਹੈ। ਜੋ ਜ਼ਿਆਦਤੀਆਂ ਸਾਡੇ ਨਾਲ ਕਾਂਗਰਸ ਨੇ ਕੀਤੀਆਂ, ਹੈਰਾਨੀ ਹੁੰਦੀ ਆ ਵੀ ਕਾਂਗਰਸ ਹਜੇ ਵੀ ਪੰਜਾਬ 'ਚ ਜਿੱਤ ਰਹੀ ਆ ਜਾਂ ਸਰਕਾਰ ਬਣਾ ਲੈਂਦੀ ਆ 84 ਤੋਂ ਬਾਅਦ। ਦੇਖੋ, 84 ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਹੋਇਆ, ਸਾਡੇ ਦਿੱਲੀ ਤੇ ਦੂਜੇ ਸੂਬਿਆਂ ਦੇ ਵਿੱਚ ਗਲਾਂ 'ਚ ਟਾਇਰ ਪਾ ਕੇ ਸਿੱਖਾਂ ਨੂੰ ਸਾੜਿਆ ਗਿਆ। ਤੇ ਉਸ ਤੋਂ ਬਾਅਦ ਵੀ ਪੰਜਾਬ ਦੇ ਵਿੱਚ ਜਾਂ ਸਿੱਖ ਸਾਡੇ ਹਜੇ ਵੀ ਕਾਂਗਰਸ ਨੂੰ ਵੋਟ ਪਾ ਰਹੇ, ਬੜੇ ਦੁੱਖ ਦੀ ਗੱਲ ਆ। ਸਾਡਾ ਸਮਝੌਤਾ ਰਿਹਾ ਬੀਜੇਪੀ ਨਾਲ ਲੰਬਾ ਸਮਾਂ। ਬੜੀਆਂ ਆਸਾਂ ਸੀ ਸਾਨੂੰ ਬੀਜੇਪੀ ਤੋਂ ਕਿ ਸਾਡੇ ਪੰਜਾਬ ਦੇ ਮਸਲੇ ਆ ਜਿਹੜੇ, ਚਾਹੇ ਚੰਡੀਗੜ੍ਹ ਦਾ ਵਾ, ਚਾਹੇ ਉਹ ਪਾਣੀਆਂ ਦਾ ਵਾ, ਚਾਹੇ ਉਹ ਪੰਜਾਬੀ ਬੋਲਦੇ ਇਲਾਕਿਆਂ ਦਾ ਵਾ, ਚਾਹੇ ਸਾਡੇ ਬੰਦੀ ਸਿੰਘ ਜਿਹੜੇ ਸਜ਼ਾ ਪੂਰੀਆਂ ਕਰ ਚੁੱਕੇ ਨੇ, ਉਹਨਾਂ ਦੀ ਰਿਹਾਈ ਦਾ ਵਾ। ਹੁਣ ਜਿਹੜੀ ਐਨਐਸਏ ਭਾਈ ਅੰਮ੍ਰਿਤਪਾਲ ਸਿੰਘ ਤੇ ਲਾਈ ਗਈ, ਵਿਧਾਨ ਸਭਾ ਦੇ ਵਿੱਚ ਜੇ ਉਸ ਮੁੱਦੇ ਨੂੰ ਚੱਕਿਆ ਕਿਸੇ ਨੇ, ਤਾਂ ਕੋਈ ਵੀ ਹੋਰ ਵਿਧਾਇਕ ਦੱਸ ਦਿਓ ਵੀ 117 ਦੇ ਵਿੱਚੋਂ ਵੀ ਵਿਧਾਨ ਸਭਾ ਦੇ ਵਿੱਚ ਇਸ ਮੁੱਦੇ ਦਾ ਕਿਸੇ ਨੇ ਵਿਰੋਧ ਕੀਤਾ ਹੋਵੇ ਆਪਣੇ ਤੋਂ ਬਿਨਾਂ। ਤੁਸੀਂ ਸੁਣਦੇ ਹੀ ਹੋ, ਸਾਰਾ ਔਨ ਰਿਕਾਰਡ ਹੈ ਗੱਲਾਂ ਸਾਰੀਆਂ। ਦੋ ਵਾਰ ਪਹਿਲਾਂ ਵੀ ਜਦੋਂ ਐਨਐਸਏ ਲਾਈ ਗਈ, ਉਸ ਤੋਂ ਬਾਅਦ ਵੀ ਡਟ ਕੇ ਉਹਦਾ ਵਿਰੋਧ ਕੀਤਾ ਵੀ ਤੁਸੀਂ ਸਾਡੇ ਨਾਲ ਧੱਕਾ ਕਰ ਰਹੇ ਹੋ। ਠੀਕ ਆ, ਜੇ ਕੋਈ ਵੀ ਕਿਸੇ ਬੰਦੇ ਨੇ ਕਾਨੂੰਨ ਹੱਥ 'ਚ ਲਿਆ, ਉਹਦੀ ਜਿਹੜੀ ਬਣਦੀ ਸਜ਼ਾ ਉਹਨੂੰ ਦੇ ਦਿੱਤੀ ਜਾਵੇ, ਲੇਕਿਨ ਇਹ ਨਹੀਂ ਕਿ ਤੁਸੀਂ ਪੰਜਾਬ ਦੇ ਵਿੱਚ ਅੱਜ ਤੁਸੀਂ ਇਸ ਦੇਸ਼ ਦੇ ਵਿੱਚ ਰਹਿੰਦੇ ਹੋਏ ਵੀ ਸਿੱਖਾਂ ਦੇ ਨਾਲ ਜਿਹੜੀਆਂ ਜ਼ਿਆਦਤੀਆਂ ਹੋ ਰਹੀਆਂ ਨੇ, ਅੱਜ ਵੀ ਸਾਨੂੰ ਜਿਹੜਾ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ। ਸੋ ਇਹ ਸਾਡੇ ਲਈ ਇਹ ਬੜਾ ਚਿੰਤਾ ਦਾ ਵਿਸ਼ਾ। ਸੋ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਅਕਾਲੀ ਦਲ ਨੂੰ, ਖਾਸ ਤੌਰ ਤੇ ਲੀਡਰਸ਼ਿਪ ਨੂੰ, ਫੈਸਲੇ ਆ ਜਿਹੜੇ ਉਹ ਬੜੇ ਸੋਚ ਸਮਝ ਕੇ ਲੈਣ ਦੀ ਲੋੜ ਆ। ਅੱਜ ਸਾਨੂੰ ਕੁਰਸੀ ਮਗਰ ਨਹੀਂ, ਅੱਜ ਸਾਨੂੰ ਪਾਰਟੀ ਦੇ ਨਾਲ ਖੜਨ ਦੀ ਲੋੜ ਆ, ਪਾਰਟੀ ਨੂੰ ਤਕੜਾ ਕਰਨ ਦੀ ਲੋੜ ਆ, ਪੰਥ ਦੇ ਮਸਲਿਆਂ ਲਈ ਲੜਨ ਦੀ ਲੋੜ ਆ। ਦੇਖੋ, ਜਿਹੜਾ ਆਉਣ ਵਾਲਾ ਸਮਾਂ, ਮੈਂ ਤੁਹਾਨੂੰ ਆਪਣੀ ਗੱਲ ਕਰਨ ਲੱਗਿਆ, ਪਿਛਲੇ ਸਮੇਂ ਦੀਆਂ ਗੱਲਾਂ ਹੋਰ ਸੀ, ਹੁਣ ਜਿਹੜਾ ਆਉਣ ਵਾਲਾ ਸਮਾਂ, ਉਹਦੇ ਵਿੱਚ ਮੇਰਾ ਕੋਈ ਨਿੱਜੀ ਸਵਾਰਥ ਨਹੀਂ ਹੋਊਗਾ ਕਿ ਮੈਂ ਕੁਝ ਬਣਨਾ। ਤੁਸੀਂ ਮੈਨੂੰ ਅਕਾਲੀ ਦਲ ਨੇ ਮੈਨੂੰ ਪਛਾਣ ਦਿੱਤੀ ਆ, ਮੈਨੂੰ ਚੇਅਰਮੈਨ ਬਣਾਇਆ ਜ਼ਿਲ੍ਹਾ ਪ੍ਰੀਸ਼ਦ ਲੁਧਿਆਣਾ ਦਾ, ਤਿੰਨ ਵਾਰ ਐਮਐਲਏ ਬਣਾਇਆ। ਇਹ ਪਛਾਣ ਅਕਾਲੀ ਦਲ ਨੇ ਦਿੱਤੀ ਆ। ਤੋਂ ਸਭ ਤੋਂ ਪਹਿਲੀ ਗੱਲ ਤਾਂ ਮੈਂ ਇਸ ਪਾਰਟੀ ਦਾ ਵਫਾਦਾਰ ਹਾਂ ਤੇ ਸਦਾ ਰਹੂੰਗਾ। ਅਤੇ ਦੂਸਰਾ, ਇਸ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਸਾਰੇ ਨਿੱਜੀ ਹਿੱਤ ਤਿਆਗ ਕੇ ਜਿੰਨੀ ਵੀ ਲੜਾਈ ਲੜਨੀ ਪਈ, ਉਹ ਅਸੀਂ ਲੜਾਂਗੇ, ਕੋਸ਼ਿਸ਼ ਕਰਾਂਗੇ ਪੂਰੀ, ਕਿਉਂਕਿ ਇਲੈਕਸ਼ਨ ਚੱਲ ਰਹੀ ਆ ਹੁਣ। ਪਾਰਟੀ ਦਾ ਜਾਬਤਾ ਜਿਹੜਾ, ਉਹਦੇ ਜਾਬਤੇ 'ਚ ਰਹਿ ਕੇ ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਕਿਸੇ ਤਰ੍ਹਾਂ ਦੀ ਵੀ ਪਾਰਟੀ ਨੂੰ ਕੋਈ ਇਲੈਕਸ਼ਨ ਦੇ ਵਿੱਚ ਕੋਈ ਦਿੱਕਤ ਆਵੇ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਚੋਣ ਲੜੀ ਜਾ ਰਹੀ ਆ। ਆਪਣਾ ਸਾਰਿਆਂ ਦਾ ਫਰਜ਼ ਬਣਦਾ, ਕਿਉਂਕਿ ਪਿਛਲੇ ਸਮੇਂ 'ਚ ਆਪਣੀ ਸਰਕਾਰ ਰਹੀ ਹੈ ਪੰਜਾਬ ਦੇ ਵਿੱਚ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਰਹੇ ਨੇ। ਉਸ ਸਮੇਂ ਦੇ ਵਿੱਚ ਬਹੁਤ ਸਾਰੇ ਵਿਕਾਸ ਦੇ ਕੰਮ ਪੰਜਾਬ ਦੇ ਵਿੱਚ ਹੋਏ ਨੇ, ਇਸ ਗੱਲ ਨੂੰ ਤਾਂ ਭੁਲਾ ਨਹੀਂ ਸਕਦੇ। ਬਹੁਤ ਸਾਰੇ ਕੰਮ ਇਹੋ ਜਿਹੇ ਹੋਏ ਜਿਹੜੇ ਸਮੇਂ ਨਾਲੋਂ 20 ਸਾਲ ਪਹਿਲਾਂ ਹੋਏ ਨੇ। ਆਹ ਲੁਧਿਆਣਾ ਤੁਸੀਂ ਕ੍ਰਾਸ ਕਰਨਾ, ਜਿਹੜਾ ਫਲਾਈਓਵਰ ਬਣਿਆ, ਇਹ ਉਦੋਂ ਸਮੇਂ ਨਾਲੋਂ ਬਹੁਤ ਪਹਿਲਾਂ, ਪਹਿਲਾ ਪ੍ਰੋਜੈਕਟ ਸੀ ਜਿਹੜਾ ਸਮੇਂ ਤੋਂ ਪਹਿਲਾਂ ਸ਼ੁਰੂ ਹੋਇਆ। ਤੇ ਅੱਜ ਤੁਸੀਂ ਲੁਧਿਆਣਾ ਸ਼ਹਿਰ ਕ੍ਰਾਸ ਕਰਨਾ ਤਾਂ ਤੁਹਾਨੂੰ 10 ਮਿੰਟ ਨਹੀਂ ਲੱਗਦੇ। ਨੀਚੇ ਵੀ, ਉਹ ਥੱਲੇ ਵੀ ਸਾਰਾ ਪਾਰਕਿੰਗ ਦਾ ਪ੍ਰਬੰਧ ਵੀ ਹੋ ਗਿਆ, ਰਸ਼ ਵੀ ਖਤਮ ਹੋ ਗਿਆ ਤੇ ਉੱਪਰੋਂ ਵੀ ਆਪਾਂ, ਮੈਂ ਹੁਣ ਕੈਨੇਡਾ ਜਾਂਦਾ, ਸਰੀ ਸ਼ਹਿਰ ਜੇ ਤੁਸੀਂ ਕ੍ਰਾਸ ਕਰਨਾ 2 ਘੰਟੇ ਤੋਂ 3 ਘੰਟੇ ਲੱਗਣਗੇ ਤੁਹਾਨੂੰ। ਇਹ ਲੁਧਿਆਣੇ ਨੂੰ 10 ਮਿੰਟ ਲੱਗਦੇ ਨੇ। ਪਹਿਲਾਂ ਨਹਿਰ ਨਾਲ ਬਾਈਪਾਸ ਜਿਹੜਾ ਬਣਿਆ, ਉਹ ਵੀ ਆਪਣੀ ਦੇਣ ਆ ਸਰਕਾਰ ਦੀ। ਫਿਰ ਜਿਹੜਾ ਰੋਹੜੂ ਵਾਲਾ ਬਾਈਪਾਸ ਬਣਿਆ, ਇਹ ਵੀ ਆਪਣੀ ਸਰਕਾਰ ਦੀ ਦੇਣ ਆ। ਸੋ ਜਿੰਨੇ ਵੀ ਇਹ ਪ੍ਰੋਜੈਕਟ ਤੇ ਬਿਜਲੀ ਅੱਜ ਆਪਾਂ ਗੱਲ ਕਰਦੇ ਆ, ਅੱਜ ਕਿਸਾਨ ਵੀ ਕਹਿ ਰਹੇ ਕਿ ਬਿਜਲੀ ਬੜੀ ਆ ਰਹੀ ਆ। ਬਿਜਲੀ ਤਾਂ ਕੋਈ ਪੈਦਾ ਨਹੀਂ ਕੀਤੀ ਆ ਸਰਕਾਰ ਨੇ, ਯੂਨਿਟ ਵੀ। ਸਾਰੇ ਪ੍ਰੋਜੈਕਟ ਆਪਣੀ ਸਰਕਾਰ ਮੌਕੇ ਲੱਗੇ ਨੇ। ਜਿੰਨੇ ਬਿਜਲੀ ਦੇ ਗ੍ਰਿਡ ਬਣੇ ਨੇ, ਹਲਕੇ ਇਲਾਕੇ ਦੇ ਵਿੱਚ ਚਾਰ ਪੰਜ ਗ੍ਰਿਡ ਬਣਾਏ, ਆਪਣੇ ਟਾਈਮ 'ਚ ਬਣੇ ਨੇ। ਉਹ ਜਿਹਦੇ ਕਰਕੇ ਤੁਹਾਨੂੰ ਬਿਜਲੀ ਪਹੁੰਚ ਰਹੀ ਹੈ ਤੁਹਾਡੇ ਤੱਕ। ਸੋ ਇਹ ਸਾਰੇ ਜਿਹੜੇ ਕੰਮ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਮੌਕੇ ਹੋਏ ਨੇ। ਡਿਵੈਲਪਮੈਂਟ ਦਾ ਮੁੱਦਾ ਹੀ ਨਹੀਂ, ਡਿਵੈਲਪਮੈਂਟ ਦੇ ਮੁੱਦੇ ਤੇ ਅਕਾਲੀ ਦਲ ਦੀ ਸਰਕਾਰ ਨਾਲ ਕੋਈ ਮੁਕਾਬਲਾ ਨਹੀਂ ਕਰ ਸਕਦਾ। ਸੋ ਮੁੱਦਾ ਹੈ ਅੱਜ ਜਿਹੜੇ ਕਿਸਾਨ ਨੇ ਸਾਡੇ, ਸਾਡੇ ਜਿਹੜੇ ਪੰਥਕ ਮਸਲੇ ਨੇ, ਅੱਜ ਜਿਹੜੇ ਪੰਜਾਬ ਦੇ ਮਸਲੇ ਨੇ, ਉਹਨਾਂ ਵੱਲ ਵਿਸ਼ੇਸ਼ ਧਿਆਨ ਦੇਣ ਦੀ। ਸੋ ਸ਼੍ਰੋਮਣੀ ਅਕਾਲੀ ਦਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਡਟ ਕੇ ਜਿਹੜਾ ਵਿਸ਼ਵਾਸ ਸਾਡਾ ਅਸੀਂ ਗਵਾ ਲਿਆ ਲੋਕਾਂ ਤੋਂ, ਉਸ ਵਿਸ਼ਵਾਸ ਨੂੰ ਕਾਇਮ ਰੱਖਣ ਦੀ ਲੋੜ ਆ, ਵਿਸ਼ਵਾਸ ਨੂੰ ਕਾਇਮ ਕਰਨ ਦੀ ਲੋੜ ਆ, ਕਿਉਂਕਿ ਖੇਤਰੀ ਪਾਰਟੀ ਤੋਂ ਬਿਨਾਂ ਹੋਰ ਕੋਈ ਵੀ ਪਾਰਟੀ ਪੰਜਾਬ ਦਾ ਭਲਾ ਨਹੀਂ ਕਰ ਸਕਦੀ। ਸਾਰੇ ਸਿਰਫ ਚੋਣਾਂ 'ਚ ਆ ਕੇ ਤੁਹਾਨੂੰ ਗੁੰਮਰਾਹ ਕਰਕੇ ਸਿਰਫ ਵੋਟਾਂ ਲੈਂਦੇ ਨੇ। ਜੇ ਪੰਜਾਬ ਦਾ ਭਲਾ ਕਰਨਾ ਤਾਂ ਖੇਤਰੀ ਪਾਰਟੀ ਨੇ ਕਰਨਾ, ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਸਾਡੇ ਲਈ ਬੜਾ ਜ਼ਰੂਰੀ ਆ। ਦੇਖੋ, ਪਿਛਲੇ ਸਮੇਂ 'ਚ ਸੋਸ਼ਲ ਮੀਡੀਆ ਤੇ ਕਈ ਵਾਰ ਗੱਲਾਂ ਚੱਲੀਆਂ ਕਿ ਜੀ ਅੱਜ ਮੇਰੇ ਬਾਰੇ ਕਿ ਫਲਾਣੀ ਪਾਰਟੀ ਚਲੇ ਜਾਊਂਗਾ। ਤੁਸੀਂ ਸੋਚ ਸਕਦੇ ਹੋ ਗੱਲਾਂ ਕਦੇ? ਅੱਜ ਜਿਹੜੀ ਮੇਰੀ ਰਾਜਨੀਤਿਕ ਹੋਂਦ ਆ, ਉਹ ਸ਼੍ਰੋਮਣੀ ਅਕਾਲੀ ਦਲ ਕਰਕੇ ਤੇ ਤੁਹਾਡੇ ਵਰਕਰਾਂ ਕਰਕੇ ਆ। ਤੇ ਜਿਹੜਾ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਜਿਹੜਾ ਹਿੱਕ ਤਾਣ ਕੇ ਤੁਰਦੇ ਹੋ ਨਾ ਸਿਰ ਉੱਚਾ ਕਰਕੇ, ਉਹ ਕਿਹਦੇ ਕਰਕੇ ਕਿ ਆਪਾਂ ਇੱਥੋਂ ਜਿੱਤੇ ਹੋਏ ਆ। ਤੁਸੀਂ ਇਹ ਮਨ ਚੋਂ ਭੁਲੇਖਾ ਕੱਢ ਦਿਓ ਵੀ ਕਦੇ ਵੀ ਮੈਂ ਕੋਈ ਇਹੋ ਜਿਹਾ ਕਦੇ ਸਟੈਪ ਲਊਂਗਾ ਜਿਹਦੇ ਨਾਲ ਤੁਹਾਡਾ ਕਦੇ ਵਰਕਰਾਂ ਦਾ ਘਟਾਅ ਹੋਵੇ। ਮੇਰੇ ਲਈ ਸਭ ਤੋਂ ਜ਼ਰੂਰੀ ਕੀ ਆ? ਸਭ ਤੋਂ ਜ਼ਰੂਰੀ ਕੀ ਆ ਵੀ ਤੁਹਾਡੀ ਮਾਣ ਇੱਜ਼ਤ ਵਰਕਰਾਂ ਦੀ, ਕਿ ਤੁਸੀਂ ਆਪਦੇ ਪਿੰਡ ਦੇ ਵਿੱਚ, ਆਪਦੇ ਇਲਾਕੇ ਦੇ ਵਿੱਚ, ਆਪਦੀ ਕਿਸੇ ਰਿਸ਼ਤੇਦਾਰੀ ਵਿੱਚ ਜਦੋਂ ਜਾਓ ਨਾ ਤੁਸੀਂ, ਤਾਂ ਤੁਸੀਂ ਸਿਰ ਉੱਚਾ ਕਰਕੇ ਹਿੱਕ ਤਾਣ ਕੇ, ਜਿਵੇਂ ਤੁਸੀਂ ਪਿਛਲੇ 22-23 ਸਾਲਾਂ ਤੋਂ ਫਿਰ ਰਹੇ ਹੋ, ਉਵੇਂ ਤੁਸੀਂ ਫਿਰੋਗੇ। ਮੈਂ ਕੋਈ ਵੀ ਕਦੇ ਜ਼ਿੰਦਗੀ 'ਚ, ਪਰਮਾਤਮਾ ਮਿਹਰ ਕਰੇ ਆਪਣੇ ਤੇ, ਕੋਈ ਵੀ ਅਜਿਹੀ ਗਲਤੀ ਨਹੀਂ ਹੋ ਸਕਦੀ। ਤੁਹਾਡੀ ਰਾਏ ਤੋਂ ਬਿਨਾਂ ਕੋਈ ਵੀ ਫੈਸਲਾ ਨਹੀਂ ਲਿਆ ਜਾ ਸਕਦਾ, ਚਾਹੇ ਉਹਦੇ ਵਿੱਚ ਜਿੱਡਾ ਮਰਜ਼ੀ ਕੋਈ ਫਾਇਦਾ ਹੁੰਦਾ ਹੋਵੇ, ਚਾਹੇ ਜਿੰਨਾ ਮਰਜ਼ੀ ਕੋਈ ਨੁਕਸਾਨ ਹੁੰਦਾ ਹੋਵੇ। ਇਹ ਗੱਲ ਤੁਹਾਨੂੰ ਮੈਨੂੰ ਪੁੱਛਣ ਦੀ ਲੋੜ ਨਹੀਂ ਕਦੇ ਆਉਣ ਵਾਲੇ ਸਮੇਂ ਦੇ ਵਿੱਚ।
ਲੀਡਰ ਕੀ ਕਰਦੇ ਨੇ? ਜਿਤਾ ਕੇ ਕੋਈ ਭੇਜਦਾ, ਉੱਥੇ ਜਾ ਕੇ ਸਰੋਪਾ ਕਿਸੇ ਹੋਰ ਪਾਰਟੀ ਦਾ ਪਵਾ ਲੈਂਦੇ ਨੇ। ਲੀਡਰਾਂ ਦੀ ਬਹੁਤ ਬਹੁਤ ਘੱਟ ਲੀਡਰਾਂ ਦੀ ਪਾਰਟੀ ਹੁੰਦੀ ਆ, ਪਾਰਟੀ ਵਰਕਰਾਂ ਦੀ ਹੁੰਦੀ ਆ। ਇਹ ਗੱਲ ਨੋਟ ਕਰ ਲਿਓ ਮੇਰੀ। ਇਸ ਇਲੈਕਸ਼ਨ ਦੇ ਵਿੱਚ ਤਾਂ ਆਪਣੇ ਸਾਹਮਣੇ ਬਹੁਤ ਕੁਝ ਆ ਗਿਆ। ਲੀਡਰ ਤਾਂ ਕੁਰਸੀ ਮਗਰ ਹੁੰਦੇ ਨੇ, ਲੀਡਰ ਅਹੁਦਿਆਂ ਮਗਰ ਹੁੰਦੇ ਨੇ ਵੀ ਤੁਹਾਨੂੰ ਅਹੁਦਾ ਕਿੱਥੋਂ ਮਿਲਦਾ, ਵੱਡਾ ਅਹੁਦਾ ਕਿੱਥੋਂ ਮਿਲਦਾ। ਮੈਂ ਕੋਈ ਵੀ ਵੱਡੇ ਤੋਂ ਵੱਡਾ ਅਹੁਦਾ ਤਿਆਗ ਕੇ ਇੱਕ ਵਰਕਰ ਦੇ ਤੌਰ ਤੇ ਅਕਾਲੀ ਦਲ ਲਈ ਕੰਮ ਕਰਨਾ ਮੇਰੇ ਲਈ ਜ਼ਿਆਦਾ ਮਾਣ ਦੀ ਗੱਲ ਹੋ ਸਕਦੀ ਆ। ਸੋ ਇਸ ਲਈ ਇਹ ਮਨ ਚੋਂ ਭੁਲੇਖਾ ਕੱਢ ਦਿਓ, ਘਰੇ ਬਹਿ ਸਕਦੇ ਆ, ਲੇਕਿਨ ਕੰਮ ਜੇ ਕਰਨਾ ਤਾਂ ਸ਼੍ਰੋਮਣੀ ਅਕਾਲੀ ਦਲ ਲਈ ਕਰਨਾ। ਸੋ ਇਸ ਲਈ ਤੁਹਾਨੂੰ ਕਦੇ ਵੀ ਵਰਕਰਾਂ ਨੂੰ ਮੇਰੇ ਵੱਲੋਂ ਤਕਰੀਬਨ ਜਿੰਨਾ ਸਮਾਂ ਹੋ ਗਿਆ ਵਿਚਰਦਿਆਂ ਨੂੰ, ਰੋਜ਼ ਸਵੇਰੇ ਲੋਕਾਂ ਨੂੰ ਮਿਲਦੇ ਆ, ਕਿਸੇ ਨੇ ਕੋਈ ਮੋਹਰ ਲਵਾਉਣੀ ਆ, ਕੋਈ ਕੰਮ ਜੋ ਵੀ ਸਾਡੇ ਤੋਂ ਕਰਾਉਣਾ, ਤੇ ਮੇਰੀ ਕੋਸ਼ਿਸ਼ ਹੁੰਦੀ ਆ ਵੀ ਦੁੱਖ ਸੁੱਖ ਦੇ ਵਿੱਚ ਹਰ ਜਗ੍ਹਾ ਪਹੁੰਚਿਆ ਜਾਵੇ। ਕੋਈ ਮਜਬੂਰੀ ਹੋ ਸਕਦੀ ਆ, ਲੇਕਿਨ ਕੋਈ ਝੂਠਾ ਬਹਾਨਾ ਨਹੀਂ ਹੋ ਸਕਦਾ ਜ਼ਿੰਦਗੀ ਦੇ ਵਿੱਚ ਕੋਈ ਵੀ, ਚਾਹੇ ਕੋਈ ਮੇਰਾ ਘਰੇਲੂ ਮਸਲਾ, ਉਹਨੂੰ ਛੱਡ ਕੇ ਮੈਨੂੰ ਪਤਾ ਮੈਂ ਕਿਸ ਵਰਕਰ ਦੇ ਦੁੱਖ ਜਾਂ ਸੁੱਖ 'ਚ ਕਿੱਥੇ ਪਹੁੰਚਣਾ, ਤੁਹਾਡੇ ਨਾਲੋਂ ਵੱਧ ਮੈਂ ਜਾਣਦਾ ਵੀ ਜਿਨ੍ਹਾਂ ਨੇ ਸਾਡੇ ਲਈ ਜਾਂ ਪਾਰਟੀ ਲਈ ਏਡੀ ਵੱਡੀ ਦੇਣ ਆ, ਚਾਹੇ ਕੋਈ ਛੋਟਾ ਵਰਕਰ ਆ, ਚਾਹੇ ਵੱਡਾ, ਚਾਹੇ ਕੋਈ ਆਰਥਿਕ ਤੌਰ ਤੇ ਗਰੀਬ ਆ, ਲੇਕਿਨ ਇਹੋ ਜਿਹੇ ਵਰਕਰ ਨੇ ਜਿਨ੍ਹਾਂ ਦੀ ਬਹੁਤ ਵੱਡੀ ਦੇਣ ਆ। ਅੱਜ ਇੱਥੇ ਤੱਕ ਜੋ ਵੀ ਪਹੁੰਚੇ ਆ, ਤੁਹਾਡੇ ਸਾਰਿਆਂ ਕਰਕੇ ਆ। ਸੋ ਇਸ ਲਈ ਇਹ ਮਨ ਚੋਂ ਭੁਲੇਖੇ ਸਾਰੇ ਕੱਢ ਦਿਓ। ਸਾਰੀ ਜ਼ਿੰਦਗੀ ਮੈਂ ਤੁਹਾਡੇ ਸੇਵਾ 'ਚ ਹਾਜ਼ਰ ਰਹਿਣਾ, ਇਹ ਵੀ ਤੁਹਾਨੂੰ ਦੱਸ ਦਿੰਦਾ। ਉਹਦੇ ਪਿੱਛੇ ਮੇਰਾ ਕੋਈ ਵੋਟਾਂ ਦਾ ਜਾਂ ਹੋਰ ਕੋਈ ਸਵਾਰਥ ਨਹੀਂ ਹੋਊਗਾ। ਰਾਜਨੀਤੀ ਰਹੀ ਹੈ ਨਾਲ ਹੀ ਹੈ, ਲੇਕਿਨ ਤੁਹਾਡੀ ਸੇਵਾ 'ਚ ਦਿਨ ਰਾਤ ਹਾਜ਼ਰ ਹਾਂ ਮੈਂ। ਇਹ ਤੁਹਾਨੂੰ ਕਦੇ ਛੱਡ ਦੂੰਗਾ ਮੈਂ ਜਾਂ ਤੁਹਾਡਾ ਕਦੇ ਕੋਈ ਕੰਮ ਤੁਹਾਡਾ ਕਦੇ ਰਹਿ ਜੂਗਾ? ਸੋ ਇਸ ਲਈ ਇੱਕ ਪਰਿਵਾਰ ਆਪਣਾ, ਤੇ ਜਿਹੜਾ ਬੰਦਾ ਆਪਣੇ ਪਰਿਵਾਰ ਨੂੰ ਛੱਡ ਜਾਵੇ, ਜਿਹੜਾ ਬੰਦਾ ਪਰਿਵਾਰ ਦਾ ਹੀ ਨਾ ਹੋਇਆ, ਫਿਰ ਕਿਸੇ ਦਾ ਨਹੀਂ ਹੋ ਸਕਦਾ। ਸੋ ਇਸ ਲਈ ਤੁਸੀਂ ਸਾਰਿਆਂ ਨੇ ਬੜਾ ਸਾਥ ਦਿੱਤਾ, ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ, ਠੀਕ ਆ, ਸਾਡੇ ਪਾਰਟੀ ਦੇ ਵਿੱਚ ਡੈਮੋਕ੍ਰੇਸੀ ਆ, ਆਪਾਂ ਹਰ ਗੱਲ ਕਰਨ ਦਾ ਅਧਿਕਾਰ ਆ ਸਾਡੇ ਕੋਲੇ ਕਿ ਅਸੀਂ ਵਿਦਇਨ ਪਾਰਟੀ ਅਸੀਂ ਆਪਣੀਆਂ ਗੱਲਾਂ ਰੱਖੀਏ, ਲੜਾਈਆਂ ਲੜੀਏ, ਲੇਕਿਨ ਜਦੋਂ ਕੋਈ ਏਦਾਂ ਦੀ ਲੜਾਈ ਲੱਗਦੀ ਆ ਜਿਹੜੀ ਜਿਵੇਂ ਹੁਣ ਲੋਕ ਸਭਾ ਦੀ ਚੋਣ ਆ, ਉੱਥੇ ਫਿਰ ਉਹ ਮਸਲੇ ਸਾਰੇ ਛੱਡ ਕੇ ਅਸੀਂ ਇਹ ਜਿਹੜੀ ਸਾਡੀ ਵੱਡੀ ਲੜਾਈ ਆ, ਇਹਦੇ ਵਿੱਚ ਡਟ ਕੇ ਅਸੀਂ ਪਾਰਟੀ ਦੇ ਲਈ ਕੰਮ ਕਰੀਏ। ਪਿੰਡਾਂ ਦੇ ਵਿੱਚ ਛੋਟੀਆਂ ਮੋਟੀਆਂ ਧੜੇਬੰਦੀਆਂ, ਪਾਰਟੀ ਬਾਜ਼ੀਆਂ ਉੱਪਰ ਉੱਠ ਕੇ ਦੇਖੋ, ਤੁਸੀਂ ਕੱਲਾ ਕੱਲਾ ਵਰਕਰ ਆਪਦੇ ਪਿੰਡ ਦਾ ਰਿਜ਼ਲਟ ਦੇਣ ਲਈ ਜਵਾਬਦੇਹ ਹੋ। ਇਹ ਨਾ ਸਮਝੋ ਵੀ ਰਣਜੀਤ ਸਿੰਘ ਢਿੱਲੋਂ ਖੜੇ ਨੇ, ਤੁਸੀਂ ਇਹ ਮੰਨ ਕੇ ਚੱਲੋ ਵੀ ਮਨਪ੍ਰੀਤ ਸਿੰਘ ਇਆਲੀ ਹੀ ਖੜੇ ਨੇ। ਸਾਡੇ ਵਿੱਚ ਭਰਾਵਾਂ ਵਰਗੇ ਸੰਬੰਧ ਨੇ, ਬਹੁਤ ਵਧੀਆ ਇਨਸਾਨ ਨੇ। ਮੇਰੇ ਨਾਲੋਂ ਮੈਂ ਸਿਫਤ ਕਰਦਾ, ਕਈ ਗੁਣਾ ਵੱਧ ਇਹਨਾਂ ਵਿੱਚ ਕੁਆਲਿਟੀਆਂ ਹੋਣਗੀਆਂ, ਮੇਰੇ ਨਾਲ ਕੋਈ ਕਮੀ ਹੋ ਸਕਦੀ ਹੈ, ਲੇਕਿਨ ਮੈਨੂੰ ਇਹਨਾਂ ਦੇ ਵਿੱਚ ਅੱਜ ਤੱਕ ਕੋਈ ਲੰਬਾ ਸਮਾਂ ਮੈਂ ਵਿਚਰਦੇ ਮੈਨੂੰ ਕੋਈ ਕਮੀ ਨਹੀਂ ਲੱਗੀ। ਸੋ ਨਿਤਨੇਮ ਕਰਨ ਵਾਲੇ, ਲੋਕਾਂ ਦੀ ਸੇਵਾ ਕਰਨ ਵਾਲੇ, ਦਿਨ ਰਾਤ ਮਿਹਨਤ ਕਰਨ ਵਾਲੇ ਇਹ ਇਨਸਾਨ ਨੇ। ਇਸ ਲਈ ਜੇ ਪਾਰਟੀ ਨੇ ਮੌਕਾ ਦਿੱਤਾ ਤਾਂ ਆਪਣਾ ਫਰਜ਼ ਬਣਦਾ ਕਿ ਅਸੀਂ ਇਹਨਾਂ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜੀਏ। ਦੂਜੀਆਂ ਪਾਰਟੀਆਂ ਬਾਰੇ ਪਤਾ ਹੀ ਆਪਾਂ ਨੂੰ 1 ਜੂਨ ਨੂੰ ਸਾਡੇ ਨਾਲ ਕੀ ਹੋਇਆ, 1 ਜੂਨ ਨੂੰ ਹੀ ਵੋਟਾਂ ਨੇ। ਇਹ ਨਾ ਹੋਵੇ ਵੀ ਤੀਜੀ ਪਾਰਟੀ ਦਾ ਫਾਇਦਾ ਲੈ ਜਾਵੇ। ਭਾਰਤੀ ਜਨਤਾ ਪਾਰਟੀ ਹੈ ਜਿਹੜੀ, ਜਿਹਨਾਂ ਨਾਲ ਆਪਣਾ ਲੰਬਾ ਸਮਾਂ ਸਮਝੌਤਾ ਰਿਹਾ, ਪਰ ਉਹਨਾਂ ਨੇ ਸਾਡੇ ਮਸਲੇ ਜਿਹੜੇ ਵੱਡੇ ਮਸਲੇ ਹੱਲ ਨਹੀਂ ਕਰ ਸਕੇ। ਜੀ ਕਿਸਾਨਾਂ ਦਾ ਮਸਲਾ ਜਿਹੜਾ ਸਮੇਂ ਤੋਂ ਪਹਿਲਾਂ ਹੱਲ ਹੋਣਾ ਜ਼ਰੂਰੀ ਸੀ, ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਜਿਹੜਾ NSA ਲਾਇਆ ਗਿਆ ਅੰਮ੍ਰਿਤਪਾਲ ਸਿੰਘ ਨੂੰ ਹਟਾਉਣ ਦਾ, ਇਹ ਜ਼ਰੂਰੀ ਮਸਲੇ ਸੀਗੇ ਜਿਹੜੇ ਚੋਣਾਂ ਤੋਂ ਪਹਿਲਾਂ ਹੱਲ ਕਰਨੇ ਚਾਹੀਦੇ ਸੀ। ਤਾਂ ਫਿਰ ਪਿੰਡਾਂ ਦੇ ਵਿੱਚ ਆਉਂਦੇ, ਫਿਰ ਹੋ ਸਕਦਾ ਸਾਡਾ ਅਲਾਇੰਸ ਵੀ ਹੋ ਜਾਂਦਾ। ਮੈਂ ਕਲੀਅਰ ਕੱਟ ਪ੍ਰਧਾਨ ਜੀ ਨੂੰ ਮਿਲਿਆ ਸੀ ਅੱਜ ਤੋਂ ਤਕਰੀਬਨ ਚੋਣਾਂ ਜਦੋਂ ਸਮਝੌਤੇ ਦੀ ਗੱਲ ਚੱਲ ਰਹੀ ਸੀ, ਤੇ ਮੈਂ ਸੱਚ ਕਹਿ ਕੇ ਆਇਆ ਸੀ, ਦੇਖੋ ਜੇ ਤਾਂ ਤੁਸੀਂ ਬਿਨਾਂ ਸ਼ਰਤਾਂ ਤੋਂ ਸਮਝੌਤਾ ਕੀਤਾ ਤਾਂ ਅਸੀਂ ਘਰੇ ਬੈਠਾਂਗੇ, ਜਾਣਾ ਕਿਸੇ ਪਾਸੇ ਨਹੀਂ, ਠੀਕ ਹੈ, ਉਹ ਕਮੇਟੀ ਬਣਾ ਦਿਆਂਗੇ, ਉਹ ਜਿੰਨਾ ਉਹ ਪਾਰਟੀ ਲਈ ਕੰਮ ਕਰੂਗੀ, ਪਰ ਜੇ ਨਹੀਂ ਕੀਤਾ ਤਾਂ ਦਿਨ ਰਾਤ ਅਸੀਂ ਪਾਰਟੀ ਲਈ ਕੰਮ ਕਰਾਂਗੇ। ਇਸ ਲਈ ਉਹ ਪਾਰਟੀ ਦਾ ਬਹੁਤ ਵਧੀਆ ਫੈਸਲਾ ਜਿਹੜਾ ਸਮਝੌਤਾ ਨਹੀਂ ਕੀਤਾ। ਅਸੀਂ ਆਪਣੀ ਲੜਾਈ ਲੜੀਏ। ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਕਿਸੇ ਦੀਆਂ ਫੋੜੀਆਂ ਦੀ ਲੋੜ ਨਹੀਂ ਸਾਨੂੰ, ਕਿਉਂਕਿ ਸਾਡੀ ਇਹ ਮਾਂ ਪਾਰਟੀ ਹੈ। ਸਾਡਾ ਬਹੁਤ ਵੱਡਾ ਸਾਡਾ ਪੰਜਾਬ ਦੇ ਵਿੱਚ ਜਿਹੜਾ ਸਾਡਾ ਢਾਂਚਾ ਹੈਗਾ ਪਾਰਟੀ ਦਾ, ਬੜੀ ਮਜ਼ਬੂਤ ਜਥੇਬੰਦੀ ਆ। ਠੀਕ ਹੈ, ਕਈ ਕਾਰਨ ਵੀ ਘਟਨਾਵਾਂ ਹੋ ਜਾਂਦੀਆਂ ਨੇ, ਜਾਣੇ ਅਣਜਾਣੇ 'ਚ ਵੀ ਹੋ ਜਾਂਦੀਆਂ, ਜਿਹਦਾ ਖਮਿਆਜਾ ਸਾਨੂੰ ਭੁਗਤਣਾ ਪਿਆ, ਲੇਕਿਨ ਆਪਾਂ ਤਕੜੇ ਹੋ ਕੇ ਆਪਾਂ ਇਸ ਇਲੈਕਸ਼ਨ ਦੇ ਵਿੱਚ ਸਾਰੇ ਤੁਸੀਂ ਵਰਕਰ ਸਾਹਿਬਾਨ ਸਾਥ ਦਿਓ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਫਿਰ ਹੱਥ ਖੜੇ ਕਰਕੇ ਤੁਸੀਂ ਵਿਸ਼ਵਾਸ ਦਿਵਾਉਣਾ ਢਿੱਲੋਂ ਸਾਹਿਬ ਨੂੰ, ਸਾਰਿਆਂ ਨੇ ਦੋਵੇਂ ਹੱਥ ਖੜੇ ਕਰਕੇ ਇਹਨਾਂ ਚੋਣਾਂ ਦੇ ਵਿੱਚ ਦਿਨ ਰਾਤ ਮਿਹਨਤ ਕਰਕੇ ਆਪਾਂ ਢਿੱਲੋਂ ਸਾਹਿਬ ਨੂੰ ਹਲਕੇ ਦੇ ਵਿੱਚੋਂ ਵੀ ਹੋਰ ਵੀ ਜਿੱਥੇ ਰਿਸ਼ਤੇਦਾਰੀਆਂ ਸਾਡੀਆਂ, ਕੱਲੇ ਕੱਲੇ ਰਿਸ਼ਤੇਦਾਰ ਤੱਕ, ਕੋਈ ਦੋਸਤ ਮਿੱਤਰ ਜਿੱਥੇ ਵੀ ਬੈਠਾ, ਉਹਨੂੰ ਬੇਨਤੀ ਕਰਕੇ ਕਿ ਸਾਰੇ ਉਮੀਦਵਾਰ ਦੇਖ ਲਓ, ਜੇ ਉਹਨਾਂ ਦੇ ਵਿੱਚ ਨੇੜੇ ਤੇੜੇ ਵੀ ਰਣਜੀਤ ਸਿੰਘ ਢਿੱਲੋਂ ਦੇ ਹੈਗਾ ਤਾਂ ਉਹਨੂੰ ਚਾਹੇ ਤੁਸੀਂ ਵੋਟ ਪਾ ਦਿਓ। ਸੋ ਜ਼ਮੀਨ ਅਸਮਾਨ ਦਾ ਫਰਕ ਆ ਸਾਰਿਆਂ ਦਾ। ਉਹ ਸਾਰੇ ਲੀਡਰ ਨੇ, ਲੇਕਿਨ ਇਹ ਇੱਕ ਸੇਵਾਦਾਰ ਨੇ। ਸੋ ਇਸ ਲਈ ਆਪਾਂ ਡਟ ਕੇ ਇਹਨਾਂ ਦਾ ਆਪਾਂ ਸਾਥ ਦਈਏ। ਸੋ ਮੈਂ ਇੱਕ ਜੈਕਾਰਾ ਬੁਲਾਉਣ ਲੱਗਾ, ਦੋਨੇ ਹੱਥ ਖੜੇ ਕਰਕੇ ਸਾਰਿਆਂ ਨੇ ਵਿਸ਼ਵਾਸ ਦਿਵਾਉਣਾ। ਬੋਲੇ ਸੋ ਨਿਹਾਲ! ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਰਣਜੀਤ ਸਿੰਘ ਜੀ ਢਿੱਲੋਂ, ਬੋਲੇ ਸੋ ਨਿਹਾਲ। ਸੋ ਸਾਰਿਆਂ ਦਾ ਹੀ ਧੰਨਵਾਦ।